ਇਹ ਆ ਗਈ ਜੀ 2016 ਮਾਡਲ ਡਿਜ਼ਾਇਰ, ਬੜੀ ਵਧੀਆ ਕਾਰ ਹੈ, 4,30,000 ਰੁਪਏ ਦੀ ਗੱਡੀ ਸਿਰਫ। ਘੱਟ ਬਜਟ ਦੀ ਸਵਿਫਟ ਲੈਣਾ ਚਾਹੁੰਦੇ ਹੋ ਡੀਜ਼ਲ ਦੇ ਵਿੱਚ, ਤੁਹਾਨੂੰ 1,40,000 ਰੁਪਏ ਦੀ 2010 ਮਾਡਲ ਡੀਜ਼ਲ ਸਵਿਫਟ ਦੇ ਦਿਆਂਗੇ। ਫੋਰਚੂਨਰ ਸਾਡੇ ਕੋਲ ਆਈ ਹੋਈ ਆ 10 ਲੱਖ ਰੁਪਏ ਦੀ, 15 ਮਾਡਲ ਆਟੋਮੈਟਿਕ ਗੱਡੀ ਆ। ਇਹ ਆ ਗਈ ਜੀ ਬਰੀਜ਼ਾ ZDI plus 17 model, 2019 model Brezza ਤੁਹਾਨੂੰ ਦੇ ਦਿਆਂਗੇ। ਅਲਾਏ ਪਏ ਹੋਏ ਨੇ, ਬਹੁਤ ਸੋਹਣੀ ਗੱਡੀ ਆ। ਸਾਡੇ ਭਰਾ ਬਹੁਤ ਮੰਗਦੇ ਨੇ ਪੈਟਰੋਲ ਵਾਲੀ ਸਵਿਫਟ, 23 ਮਾਡਲ ਗੱਡੀ ਤੁਹਾਨੂੰ ਦਵਾਂਗੇ। ਇਹ ਦੋ ਸੈਂਟਰੋ ਆਈਆਂ ਨੇ, ਦੋਨੋਂ ਹੀ ਆਟੋਮੈਟਿਕ ਨੇਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅਮਰਗੜ੍ਹ ਕਾਰ ਮੇਲੇ ਤੋਂ। ਅਮਰਗੜ੍ਹ ਵਿਖੇ ਅਸੀਂ ਮਹੀਨੇ ਦੇ ਹਰ ਦੂਜੇ ਐਤਵਾਰ ਅਸੀਂ ਇਹ ਮੇਲਾ ਲਾਉਂਦੇ ਹਾਂ। ਬਹੁਤ ਟੌਪ ਦਾ ਮੇਲਾ ਚੱਲ ਰਿਹਾ ਇਸ ਵਾਰ ਤੇ ਬਹੁਤ ਜ਼ਿਆਦਾ ਰਸ਼ ਹੈਗਾ। ਗੱਡੀਆਂ ਇੱਧਰ ਵੀ ਪੂਰਾ ਭਰਿਆ ਪਿਆ, ਉੱਧਰ ਵੀ ਪੂਰਾ ਭਰਿਆ ਪਿਆ ਤੇ ਵਧੀਆ ਤੁਹਾਡਾ ਰਿਸਪੌਂਸ ਆ ਰਿਹਾ। ਬੜੀ ਦੂਰੋਂ ਦੂਰੋਂ ਭਰਾ ਸਾਡੇ ਇਸ ਮੇਲੇ ਦਾ ਹਿੱਸਾ ਬਣ ਰਹੇ ਨੇਗੇ। ਤੇ ਮੇਨ ਖਾਸੀਅਤ ਇਹ ਮੇਲੇ ਦੀ ਇਹ ਹੁੰਦੀ ਹੈ ਵੀ ਅਸੀਂ ਰੇਟ ਮਿਨੀਮਮ ਹੁੰਦੇ ਨੇ। ਤੇ ਇਸ ਵਾਰ ਅਸੀਂ ਆਕਸ਼ਨ ਦੀ ਟਰਾਈ ਕਰੀ ਸੀ ਵੀ ਆਕਸ਼ਨ ਕਰਦੇ ਹਾਂ। ਲਗਭਗ ਸਾਡੀਆਂ ਤਿੰਨ ਤੋਂ ਚਾਰ ਗੱਡੀਆਂ ਆਕਸ਼ਨ ਦੇ ਥਰੂ ਗਈਆਂ ਨੇ ਇਸ ਮੇਲੇ ਦੇ ਵਿੱਚ। ਤੇ ਆਕਸ਼ਨ ਦੀ ਲਿਸਟ ਤੋਂ ਤੁਸੀਂ ਵੀ ਇਸ ਆਕਸ਼ਨ ਦਾ ਹਿੱਸਾ ਬਣਿਆ ਕਰੋ, ਜਾਂ ਕਾਰ ਮੇਲੇ ਤੇ ਵੈਸੇ ਵੀ ਤੁਸੀਂ ਆ ਕੇ ਗੱਡੀ ਲੈਣੀ ਆ ਤਾਂ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ। ਕੋਸ਼ਿਸ਼ ਅਸੀਂ ਇਹ ਕਰ ਰਹੇ ਹਾਂ ਵੀ ਜਿਹੜੀ ਰੀਤ ਆਪਾਂ ਹੈਗੀ ਆ ਵੀ ਬਾਰਗੇਨਿੰਗ ਘੱਟ ਕਰ ਲਓ, ਵੱਧ ਕਰ ਲਓ, ਉਹਨੂੰ ਖਤਮ ਕਰੀਏ। ਅਸੀਂ ਚਾਹੁੰਦੇ ਹਾਂ ਵੀ ਫਿਕਸ ਰੇਟ ਦੇ ਉੱਤੇ ਆਪਾਂ ਜਿਵੇਂ ਆਪਾਂ ਮਾਲ 'ਚ ਜਾ ਕੇ ਕੋਈ ਸਮਾਨ, ਬੂਟ ਲੈਂਦੇ ਹਾਂ, ਕੱਪੜੇ ਲੈਂਦੇ ਹਾਂ, ਹੋਰ ਸਮਾਨ ਲੈਂਦੇ ਹਾਂ, ਉਵੇਂ ਆਪਾਂ ਕਾਰ ਲਈਏ। ਤੇ ਫਾਈਨਾਂਸ ਫੈਸਿਲਿਟੀ ਇੱਥੇ ਮੌਕੇ 'ਤੇ ਹੀ ਰਹਿੰਦੀ ਆ ਤੇ ਨਾਲ ਦੀ ਨਾਲ ਅੱਧੇ ਘੰਟੇ ਲੋਨ ਕਰਾ ਕੇ ਅਸੀਂ ਡਿਲੀਵਰੀ ਕਰਾ ਦਿੰਦੇ ਹੈਗੇ। ਗੱਡੀਆਂ ਲਗਭਗ ਹੈਗੀਆਂ ਨੇ ਸਾਡੇ ਕੋਲ 200 ਦੇ ਲਗਭਗ, 200 ਤੋਂ ਉੱਤੇ ਹੋ ਸਕਦੀਆਂ ਨੇ। ਤੇ ਆਪਾਂ ਤੁਹਾਨੂੰ ਸਾਰਾ ਸਟਾਕ ਇੱਕ ਵਾਰੀ ਦਿਖਾਣਾ। ਜੇ ਇਹਨਾਂ ਗੱਡੀਆਂ ਦੇ ਵਿੱਚੋਂ ਤੁਹਾਨੂੰ ਕੋਈ ਗੱਡੀ ਪਸੰਦ ਆਉਂਦੀ ਹੈ ਤਾਂ ਸਾਨੂੰ ਸੰਪਰਕ ਕਰਕੇ ਤੁਸੀਂ ਜਦੋਂ ਮਰਜ਼ੀ ਇਹ ਗੱਡੀਆਂ ਲੈ ਸਕਦੇ ਹੋ। ਟੀਮ ਦੇ ਸਾਡੇ ਨੰਬਰ ਥੱਲੇ ਦਿੱਤੇ ਹੋਏ ਨੇ। ਚੈਨਲ ਸਾਡਾ ਜਰੂਰ ਸਬਸਕ੍ਰਾਈਬ ਕਰ ਲਓ। ਪਹਿਲੀ ਗੱਡੀ ਤੁਹਾਡੇ ਸਾਹਮਣੇ ਖੜੀ ਹੈ ਜਿਹੜੀ ਇਹ 15 ਮਾਡਲ i10 grand ਹੈ, ਟੋਟਲ ਓਰੀਜਨਲ ਪੇਂਟ ਦੀ ਕਾਰ ਹੈ, ਸਪੋਰਟਸ ਮਾਡਲ ਦੇ ਵਿੱਚ ਹੈ। ਗੱਡੀਆਂ ਦੇ ਜਿਵੇਂ ਅਸੀਂ ਇਸ ਤਰ੍ਹਾਂ ਦੇ ਰੇਟ ਲਾ ਕੇ ਰੱਖਦੇ ਹਾਂ ਤੇ 6,75,000 ਰੁਪਏ ਦੀ ਗੱਡੀ ਇਹ ਤੁਹਾਨੂੰ ਅਸੀਂ ਦਵਾਂਗੇ। 2,75,000 ਰੁਪਏ ਦੀ ਗੱਡੀ ਤੁਹਾਨੂੰ ਇਹ ਅਸੀਂ ਦਵਾਂਗੇ। ਤੇ ਅੱਗੇ ਆਪਣੀ ਆ ਗਈ i10, K10, K10 2016 VXI ਹੈ ਜੀ ਇਹ। 2,75,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ, ਫਸਟ ਓਨਰ, ਵਧੀਆ ਟੌਪ ਦੀ PB 08 number ਦੀ ਕਾਰ ਹੈ। ਤੇ ਬਰੀਜ਼ਾ ਆ ਗਈ ਜੀ, ਇਹ ਬਰੀਜ਼ਾ ਹੈਗੀ ਆ 2017 ਮਾਡਲ, VDI optional model ਦੇ ਵਿੱਚ ਹੈ ਔਰ ਰੇਟ ਇੰਨਾ ਜਾਇਜ਼ ਆ, ਤੁਸੀਂ ਸੁਣ ਕੇ ਹੈਰਾਨ, 5,30,000 ਰੁਪਏ ਦੀ। ਤੇ ਇਹ ਆ ਗਈ ਜੀ ਪੋਲੋ, 2012 ਮਾਡਲ, ਸੈਕਿੰਡ ਓਨਰ ਦੇ ਵਿੱਚ ਹੈ, 2.5 ਲੱਖ ਰੁਪਏ ਦੀ ਪੋਲੋ ਹੈ ਇਹ ਔਰ ਟੌਪ ਮਾਡਲ ਹੈ ਇਹ। ਸਵਿਫਟ ਜਿਹੜੀ 16 ਰਜਿਸਟਰਡ 17, ਬਹੁਤ ਹੀ ਸੋਹਣੀ ਕਾਰ ਹੈ ਔਰ 60,000 ਜੈਨੂਅਨ ਚੱਲੀ ਹੈ। ਨੰਬਰ ਤੁਹਾਨੂੰ ਪੰਜਾਬ ਲੱਗ ਕੇ ਮਿਲੂਗੀ ਇਹ। ਤੇ ਗੱਡੀ ਪੂਰੀ ਸਾਫ਼ ਹੈ ਤੇ 4.5 ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਅਸੀਂ 16 ਰਜਿਸਟਰਡ 17 ਤੁਹਾਨੂੰ ਦੇ ਦਾਂਗੇ। 2.5 ਲੱਖ ਰੁਪਏ ਤੁਹਾਨੂੰ ਇਹ ਤੁਹਾਡੇ ਸਾਹਮਣੇ ਖੜੀ ਆ ਡਸਟਰ, 2.5 ਲੱਖ ਰੁਪਏ ਦੀ। ਬਹੁਤ ਸੋਹਣੇ ਅਲਾਏ, ਬਹੁਤ ਵਧੀਆ ਟਾਇਰ। ਘੱਟ ਰੁਪਈਏ ਲਾਉਣਾ ਚਾਹੁੰਦੇ ਹੋ, ਤੁਹਾਡੇ ਵਾਸਤੇ ਫੀਗੋ ਹੈਗੀ ਆ ਸਾਡੇ ਕੋਲ 2012 ਮਾਡਲ ZXI, ਸਿਰਫ 1,55,000 ਰੁਪਏ ਦੀ, ਫਸਟ ਓਨਰ ਗੱਡੀ। ਮਤਲਬ ਖੂਬੀ ਇਹ ਹੈ ਵੀ ਪਹਿਲੇ ਨਾਂ ਦੀ ਕਾਰ ਹੈ। 17 ਮਾਡਲ।
S10 17 model ਗੱਡੀ 12.5 ਲੱਖ ਰੁਪਏ ਦੀ, ਬਲੈਕ ਬਿਊਟੀ ਦੇ ਵਿੱਚ, ਅਲਾਏ ਅਲੂਏ ਪੂਰੇ ਟੌਪ ਦੇ ਨੇ, ਬਹੁਤ ਸੋਹਣੀ ਗੱਡੀ। ਇਹ ਆ ਗਈ ਜੀ 13 ਮਾਡਲ, ਆਲ ਓਰੀਜਨਲ ZDI model ਦੇ ਵਿੱਚ ਗੱਡੀ ਆ ਇਹ। ਤੇ ਇਹ ਗੱਡੀ ਦੀ ਵੀਡੀਓ ਬਹੁਤ ਵਾਇਰਲ ਹੋਈ ਸੀਗੀ ਤੇ ਗੱਡੀ ਵਿਕ ਗਈ ਸੀ, ਲੇਕਿਨ ਇਹਦਾ ਲੋਨ ਦੀ ਦਿੱਕਤ ਆ ਗਈ। 3,75,000 ਰੁਪਏ ਦੀ ਗੱਡੀ ਤੁਹਾਨੂੰ ਇਹ ਦਵਾਂਗੇ, ਉਹ ਆਲ ਓਰੀਜਨਲ। ਵੈਨਿਊ ਗੱਡੀ ਆ ਗਈ ਜੀ 19 ਮਾਡਲ, S model ਦੇ ਵਿੱਚ ਹੈ ਇਹ, ਪੈਟਰੋਲ ਹੈ, 6,15,000 ਰੁਪਏ ਦੀ ਗੱਡੀ, ਬਹੁਤ ਜਾਇਜ਼ ਰੇਟ ਦੇ ਵਿੱਚ ਹੈ। ਤੇ ਇਹ ਗੱਡੀ ਸੋਲਡ ਆਊਟ ਹੋ ਗਈ ਹੈ ਨਾ? ਇਹ ਤਾਂ ਸੋਲਡ ਆਊਟ ਹੋ ਗਈ ਆ, ਇਹ ਗੱਡੀ ਸੋਲਡ ਆਊਟ ਹੋ ਚੁੱਕੀ ਆ। ਪੋਲੋ ਆ ਜੀ ਇਹ 2014 ਮਾਡਲ, 135 ਚੱਲੀ, ਸੈਕੰਡ ਓਨਰ, 3,15,000 ਰੁਪਏ ਦੀ, ਓਨਲੀ 3.15 ਔਰ 4 ਸਿਲੰਡਰ ਗੱਡੀ ਹੈ, 4 ਸਿਲੰਡਰ ਗੱਡੀ ਹੈ। ਗੱਡੀ ਦੇਖੋ ਤੁਸੀਂ, K10 15 model VXI ਆ, 2,35,000 ਰੁਪਏ ਦੀ। ਬਹੁਤ ਹੀ ਪਿਆਰੀ ਗੱਡੀ ਹੈ, ਬਹੁਤ ਸੋਹਣੀ ਕਾਰ ਹੈ ਤੇ ਤੁਸੀਂ ਲੈ ਸਕਦੇ ਹੋ। ਸਾਹਮਣੇ ਦੇਖ ਰਹੇ ਹੋ 16 ਮਾਡਲ, 16 ਮਾਡਲ ਸਵਿਫਟ ਪੈਟਰੋਲ ਚ 4.5 ਲੱਖ ਰੁਪਏ ਦੀ ਪੈਟਰੋਲ ਸਵਿਫਟ, ਬੜੀ ਵਧੀਆ ਕਾਰ ਹੈ, ਨਵੀਂ ਕਾਰ ਹੈ। ਟਰੈਨੋ 2015 ਰਜਿਸਟਰਡ 16, 85 BHP ਵਾਲੀ ਹੈ ਇਹ ਤੇ ਕੰਪਨੀ ਅਲਾਏ ਵੀਲ ਨੇ। 3,75,000 ਰੁਪਏ ਦੀ ਗੱਡੀ ਤੁਹਾਨੂੰ ਇਹ ਬਹੁਤ ਵਧੀਆ ਕਾਰ ਮਿਲ ਜੂ, ਫਸਟ ਓਨਰ ਗੱਡੀ ਆ, ਗੱਡੀ ਵੀ ਪੂਰੀ ਟੌਪ ਦੀ ਹੈ। ਘੱਟ ਰੇਂਜ 'ਚ ਸਡਾਨ ਗੱਡੀ ਲੈਣਾ ਚਾਹੁੰਦੇ ਹੋ, ਬੜੀ ਬੈਸਟ ਕਾਰ ਖੜੀ ਹੈ ਸਾਡੇ ਕੋਲ ਇਸ ਟਾਈਮ। 1,55,000 ਰੁਪਏ ਦੀ ਸਾਰੀ ਗੱਡੀ ਹੈ ਇਹ। ਦੇਖੋ, ਨਿਸਾਨ ਦੀ ਸਨੀ ਟੌਪ ਮਾਡਲ ਦੇ ਵਿੱਚ ਹੈ ਤੇ ਅਲਾਏ ਵਗੈਰਾ ਕੰਪਨੀ ਦੇ ਤੇ ਨਵੇਂ ਟਾਇਰ, ਇੰਜਨ ਪੂਰਾ ਟੌਪ ਦਾ ਗੱਡੀ, ਰੇਟ ਜਮਾ ਜਾਇਜ਼। ਇਹ ਆ ਗਈ ਜੀ ਅਲਟੋ 2012 ਮਾਡਲ VXI ਹੈ, 1,90,000 ਰੁਪਏ ਦੀ ਗੱਡੀ ਹੈ ਜੀ, 12 ਮਾਡਲ, ਵਧੀਆ ਕਾਰ ਹੈ। ਕੋਈ ਭਰਾ ਸਾਡਾ ਲੈਣਾ ਚਾਹੁੰਦਾ ਕਰੇਟਾ 2018 ਮਾਡਲ, ਟੌਪ ਮਾਡਲ ਦੇ ਵਿੱਚ ਗੱਡੀ ਖੜੀ ਹੈ ਸਾਡੇ ਕੋਲ ਇਸ ਟਾਈਮ। 8,65,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ, 8,65,000। ਵਧੀਆ ਨਵੇਂ ਟਾਇਰ ਨੇ, ਫਸਟ ਓਨਰ ਗੱਡੀ, 70,000 ਕਿਲੋਮੀਟਰ ਚੱਲੀ ਹੈ। ਥੋੜੇ ਜਿਹੇ ਪੈਸਿਆਂ 'ਚ ਤੁਸੀਂ ਆਟੋਮੈਟਿਕ ਗੱਡੀ ਲੈਣਾ ਚਾਹੁੰਦੇ ਹੋ, ਸਿਰਫ 1,30,000 ਰੁਪਏ ਦੀ ਗੱਡੀ ਤੁਹਾਨੂੰ ਦਵਾਂਗੇ ਇਹ। i10 grand ਤੁਹਾਡੇ ਵਾਸਤੇ ਆਈ ਹੈ ਜੀ ਇਹ 2015 ਮਾਡਲ, ਓਨਰ ਸੈਕਿੰਡ ਹੈ ਤੇ ਗੱਡੀ ਬਾਹਲੀ ਸੋਹਣੀ ਹੈ, 2,95,000 ਰੁਪਏ ਦੀ ਸਪੋਰਟਸ ਮਾਡਲ ਗੱਡੀ। S11 ਤੁਹਾਡੇ ਵਾਸਤੇ ਆ ਗਈ ਜੀ ਸਕਾਰਪੀਓ 19 ਮਾਡਲ, 19 ਮਾਡਲ, ਫਸਟ ਓਨਰ ਗੱਡੀ, ਸਿਰਫ 31,000 ਕਿਲੋਮੀਟਰ ਚੱਲੀ ਹੋਈ ਆ ਤੇ 12.5 ਲੱਖ ਰੁਪਏ ਦੀ। ਨਹੀਂ ਮਿਲਦੀ ਇਹ ਜਿਹੀ ਗੱਡੀ, ਨਾਲ ਦੇ ਟਾਇਰਾਂ ਤੇ ਆ ਗੱਡੀ ਇਹ। ਮਰੂਤੀ ਕਾਰ ਤੁਹਾਨੂੰ ਦਿਖਾਵਾਂਗੇ ਪਿੱਛੇ, ਮਰੂਤੀ ਕਾਰ। ਇਹ ਸਾਡੀਆਂ ਸਾਰੀਆਂ ਗੱਡੀਆਂ ਖੜੀਆਂ ਸੀ ਜਿਹੜੀਆਂ ਆਕਸ਼ਨ ਤੇ ਸੀਗੀਆਂ, ਮਤਲਬ ਜਿਨ੍ਹਾਂ ਦੇ ਰੇਟ ਫਿਕਸ ਨੇ ਲਗਭਗ। ਆਲ ਓਰੀਜਨਲ ਪੇਂਟ ਦੇ ਵਿੱਚ ਮਰੂਤੀ ਹੈ ਜੀ ਇਹ, 70,000 ਰੁਪਏ, 2005 ਮਾਡਲ, ਆਲ ਓਰੀਜਨਲ, ਫਸਟ ਓਨਰ ਗੱਡੀ ਹੈ ਜੀ। ਤੇ ਆਹ ਆ ਗਈ ਜੀ XUV, ਤੁਸੀਂ ਦੇਖ ਰਹੇ ਹੋ। ਹਾਂ, 70,000 ਕਹਤਾ ਸੀ, ਹਾਂ 70,000 ਦੀ। ਇਹ ਆ ਗਈ ਜੀ XUV W5 model ਦੇ ਵਿੱਚ ਗੱਡੀ ਆ, ਗੱਡੀ ਦੇ ਅਲਾਏ ਵਗੈਰਾ ਪਏ ਹੋਏ ਨੇ, ਬਾਹਲੀ ਸੋਹਣੀ ਕਾਰ ਆ। ਦੇਖੋ, 18 ਮਾਡਲ ਗੱਡੀ ਆ, ਗੱਡੀ ਦਾ ਰੇਟ ਕੁਝ ਵੀ ਨਹੀਂ ਹੈਗਾ, ਦੇਖੋ ਜਮੀ ਜਾਇਜ਼ ਰੇਟ ਦੇ ਵਿੱਚ 6,85,000 ਰੁਪਏ ਦੀ ਗੱਡੀ। ਇਹ ਆ ਗਈ ਜੀ ਡਸਟਰ ਬੜੀ ਸੋਹਣੀ ਕਾਰ ਹੈ, ਆਪਣਾ PB 11 number ਦੀ ਹੈ, 2013 ਮਾਡਲ ਹੈ ਤੇ 85 BHP ਵਾਲੀ ਹੈ, ਥਰਡ ਓਨਰ। ਰੇਟ ਉਹੀ 2.5 ਲੱਖ। 2.5 ਲੱਖ ਦੀਆਂ ਆ ਗਈਆਂ ਸਾਡੇ ਕੋਲ ਦੋ ਡਸਟਰ। ਇਹ ਆ ਗਈ ਜੀ 2016 ਮਾਡਲ ਡਿਜ਼ਾਇਰ, ਬੜੀ ਵਧੀਆ ਕਾਰ ਹੈ, 4,30,000 ਰੁਪਏ ਦੀ ਗੱਡੀ, ਸਿਰਫ ਸਿਰਫ 4,30,000 ਰੁਪਏ ਦੀ ਲੈ ਜਾਓ। ਸੈਕੰਡ ਓਨਰ ਗੱਡੀ, ਬਾਹਲੀ ਸੋਹਣੀ ਕਾਰ ਹੈ, ਬਹੁਤ ਵਧੀਆ ਵਾਜਬ, ਮਤਲਬ ਰੇਟ ਘੱਟ ਨਹੀਂ ਹੋਣਾ। ਪਰ ਇਹ ਆ ਗਈ ਜੀ PB 13 number ਦੀ ਹੈ ਸਵਿਫਟ, 2012 ਮਾਡਲ VDI, 2,60,000 ਰੁਪਏ ਦੀ ਗੱਡੀ, ਮਤਲਬ ਬਹੁਤ ਵਧੀਆ ਵਧੀਆ ਰੇਟ 'ਚ, ਬਹੁਤ ਜਾਇਜ਼ ਰੇਟ ਦੇ ਵਿੱਚ ਹੈ। ਓਨਰ ਹੈਗੀ ਆ ਥਰਡ ਗੱਡੀ ਹੈ। 2,60,000 ਦੀ ਕਿਤੋਂ ਨਹੀਂ ਮਿਲਦੀ ਜੀ ਇਹੋ ਜਿਹੀ ਗੱਡੀ। ਪੰਜਾਬ ਨੰਬਰ, ਅਲਾਏ ਪਏ ਹੋਏ ਨੇ। ਲਓ ਜੀ, ਹੋਂਡਾ ਸਿਟੀ ਆ ਗਈ, ਬਹੁਤ ਟੌਪ ਦੀ ਕਾਰ, ਬੜੀ ਸੋਹਣੀ ਗੱਡੀ ਆ ਇਹ। 2015 ਮਾਡਲ, VMT model ਦੇ ਵਿੱਚ, ਡੀਜ਼ਲ, ਫਸਟ ਓਨਰ ਗੱਡੀ ਹੈ ਤੇ ਗੱਡੀ ਦਾ ਰੇਟ ਹੈ ਜੀ 4.5, 4.5 ਦੀ ਦੇ ਦਾਂਗੇ, ਕੋਈ ਨਹੀਂ, 4.70 ਹੈ, 4.5 ਦੀ ਦੇ ਦਾਂਗੇ ਜੀ ਇਹ ਗੱਡੀ। ਨੈਟ ਰੇਟ ਆ, ਪਰ ਰੇਟ 'ਚ ਕੋਈ ਉੱਪਰ ਥੱਲੜ ਨਹੀਂ ਹੋਣਾ ਹੈਗਾ। ਇਹ ਆ ਗਈ ਜੀ ਗੱਡੀ ਆਪਣੇ ਕੋਲੇ i20 petrol ਦੇ ਵਿੱਚ, 1,80,000 ਰੁਪਏ ਦੀ ਗੱਡੀ ਆ ਇਹ ਤੇ ਮੈਗਨਾ ਮਾਡਲ ਦੇ ਵਿੱਚ ਆ, ਬੜੀ ਟੌਪ ਦੀ ਕਾਰ ਆ। Diesel, 2011 model, diesel, second owner ਦੇ ਵਿੱਚ, ਰੇਟਸ ਬਹੁਤ ਵਧੀਆ, ਓਰੀਜਨਲ ਪੇਂਟ ਦੀ ਕਾਰ ਹੈ, ਸਿਰਫ 2 ਲੱਖ ਰੁਪਏ ਦੀ ਗੱਡੀ ਹੈ। ਟਿਆਗੋ ਆ ਗਈ ਜੀ, 2018 ਮਾਡਲ, 2018 ਮਾਡਲ ਟਿਆਗੋ, ਗੱਡੀ ਦਾ ਰੇਟ ਹੈ ਜੀ 3.5, ਮਤਲਬ 3,40,000 ਰੁਪਏ ਦੀ ਗੱਡੀ ਤੁਹਾਨੂੰ ਨੈਟ ਰੇਟ 'ਚ ਮਿਲ ਜੂਗੀ। ਬਹੁਤ ਵਧੀਆ ਗੱਡੀ ਆ ਇਹ। ਸਾਡਾ ਜਿਹੜਾ ਤੁਸੀਂ ਸਟਾਕ ਦੇਖ ਰਹੇ ਹੋਗੇ,
ਬੋਲ ਦੋ ਵੀ 2000 ਉੱਤੇ ਜਮ੍ਹਾਂ ਕਰਾਉਣਾ।
ਇਹ ਜਿਹੜਾ ਤੁਹਾਨੂੰ ਰੇਟ ਬੋਲਿਆ ਨਾ, ਇਹ ਬਿਲਕੁਲ ਫਿਕਸ ਰੇਟ ਹੈ। ਇਹ ਸਾਡਾ ਆਕਸ਼ਨ ਰੇਟ ਸੀ, ਇਹਦੇ ਉੱਪਰ ਤੁਹਾਨੂੰ 2000 ਰੁਪਿਆ ਸਾਨੂੰ ਹੋਰ ਦੇਣਾ ਪੈਣਾ। ਇਹ ਗੱਡੀਆਂ ਜਿਹੜੀ ਮਰਜ਼ੀ ਗੱਡੀ ਤੁਸੀਂ ਲੈ ਜਾਓ, ਬਹੁਤ ਟੌਪ ਦੀਆਂ ਗੱਡੀਆਂ। ਅਗਲੀਆਂ ਗੱਡੀਆਂ ਤੁਹਾਨੂੰ ਅਸੀਂ ਕਾਰ ਮੇਲੇ ਦੀਆਂ ਓਪਨ ਗੱਡੀਆਂ ਜਿਹੜੀਆਂ ਨੇ ਸਾਡੀਆਂ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਲੰਬਾ ਚੌੜਾ ਸਟਾਕ ਆ, ਜੁੜ ਰਹੇ। ਇਹ ਜਿਹੜਾ ਸਟਾਕ ਸਾਡਾ ਆ ਗਿਆ, ਇਹ ਓਪਨ, ਜਿਹੜਾ ਤੁਸੀਂ ਓਪਨ ਕੋਈ ਵੀ ਰੇਟ ਲਾ ਕੇ ਨੈਗੋਸ਼ੀਏਬਲ ਕਰਕੇ ਗੱਡੀ ਲੈ ਕੇ ਜਾ ਸਕਦੇ ਹੋ। ਤੇ ਕਈ ਭਰਾਵਾਂ ਦੀ ਸਾਡੇ ਦੀ ਤਸੱਲੀ ਨਹੀਂ ਹੁੰਦੀ ਵੀ ਯਾਰ ਰੇਟ ਤਾਂ ਘੱਟ ਵੱਧ ਹੋਣਾ ਹੀ ਚਾਹੀਦਾ, ਤਾਂ ਆ ਜਾਓ, ਕੋਈ ਨਹੀਂ, ਉਹ ਵੀ ਸਹੂਲਤ ਹੈਗੀ ਸਾਡੇ ਕੋਲ। ਤੇ 15 ਮਾਡਲ ਇਹ ਗੱਡੀ ਹੈਗੀ ਆ ਸਾਡੇ ਕੋਲ, ਅਮੇਜ਼ ਆਈ ਹੋਈ ਆ, ਮਾਡਲ ਇਹ 2015, 3,10,000 ਰੁਪਏ ਦੀ ਵਿਦ ਨੰਬਰ PB 13 ਲੱਗ ਕੇ ਮਿਲੂਗੀ ਤੁਹਾਨੂੰ। ਅਲਾਏ ਵਗੈਰਾ ਪਏ ਹੋਏ ਨੇ, ਦੇਖੋ ਗੱਡੀ ਬਹੁਤ ਸੋਹਣੀ ਹੈ, ਅਮੇਜ਼ ਬਾਹਲੀ ਸੋਹਣੀ ਕਾਰ ਆ। ਦੋ ਤੁਹਾਨੂੰ ਸੈਂਟਰੋ ਦੇ ਦਾਂਗੇ ਜੀ ਜੋੜਾ। ਦੇਖੋ, ਦੋ ਸੈਂਟਰੋ ਆਈਆਂ ਨੇ, ਦੋਨੋਂ ਹੀ ਆਟੋਮੈਟਿਕ ਨੇਗੀਆਂ। ਦੇਖੋ, ਆਹ ਗੱਡੀ ਜਿਹੜੀ ਤੁਸੀਂ ਦੇਖਦੇ ਹੋ ਸਾਰੀ ਓਰੀਜਨਲ ਹੈ। ਆਹ ਗੱਡੀ ਮਾੜੀ ਮੋਟੀ ਟੱਚਿੰਗ ਫਚਿੰਗ ਹੈਗੀ ਆ, ਪਰ ਦੋਨੇ ਆਟੋਮੈਟਿਕ ਨੇ। ਇਹ ਗੱਡੀ ਦਵਾਂਗੇ ਤੁਹਾਨੂੰ 90,000 ਰੁਪਏ ਦੀ, ਇਹ ਦਵਾਂਗੇ 1,10,000 ਰੁਪਏ ਦੀ। ਠੀਕ ਹੈ ਜੀ। ਆਹ ਅਗਲੀ ਗੱਡੀ ਆ ਗਈ ਜੀ ਵੈਗਨਾਰ, 2018 ਮਾਡਲ ਹੈ ਇਹ ਤੇ 3.5 ਲੱਖ ਰੁਪਈਆ ਦਾ ਨੈਗੋਸ਼ੀਏਬਲ ਹੈਗਾ, 3,25,000 ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਿਆਂਗੇ। ਇਹ ਆ ਗਈ ਜੀ PB HR 03 number ਦੀ ਸਕਾਰਪੀਓ S6, 2015 model, ਗੱਡੀ ਦਾ ਰੇਟ ਆ ਸਿਰਫ 7.5 ਲੱਖ ਰੁਪਈਆ। ਬਹੁਤ ਜਾਇਜ਼ ਰੇਟ ਦੀ ਕਾਰ ਹੈ, 7.5 ਦੀ। ਲਓ ਜੀ, ਹੋਂਡਾ ਅਮੇਜ਼, ਇਹ ਆ ਗਈ CNG, CNG petrol ਆ ਗਈ ਤੇ 2,80,000 ਰੁਪਏ ਦੀ ਗੱਡੀ ਤੁਹਾਨੂੰ ਇਹ CNG petrol ਮਿਲ ਜੂਗੀ। PB HR 27 number ਦੀ ਡਿਜ਼ਾਇਰ 2012 ਮਾਡਲ 2.5 ਲੱਖ ਰੁਪਏ ਦੀ। ਆਹ ਆ ਗਈ ਜੀ ਡਿਜ਼ਾਇਰ, 2011 ਮਾਡਲ ਡਿਜ਼ਾਇਰ ਆ ਇਹ, 9300 ਨੰਬਰ, ਨੰਬਰ ਬਹੁਤ ਵਧੀਆ ਗੱਡੀ ਦਾ। 2011 model Swift Dzire, third owner ਆ। 1,80,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲੂਗੀ ਜੀ, 1,80,000 ਰੁਪਏ ਦੀ।
ਇਹਦੇ ਕੋਲ ਚਾਬੀ ਇੱਥੇ ਪਹੁੰਚੇ।
ਤੇ ਬਹੁਤ ਹੀ ਸੋਹਣੀ ਤੁਹਾਨੂੰ ਵਰਨਾ ਦੇ ਰਹੇ ਹਾਂ, ਬਹੁਤ ਹੀ ਸੋਹਣੀ। ਹੋ ਸਕਦਾ ਇਹ ਮੇਲੇ 'ਚ ਮੈਨੂੰ ਨਹੀਂ ਲੱਗਦਾ ਵੀ ਬਚ ਸਕਦੀ ਹੈ, ਇਹੋ ਜਿਹੀ ਗੱਡੀ ਸਾਡੇ ਮੇਲੇ 'ਚ ਜਮ੍ਹਾਂ ਹੀ ਨਹੀਂ ਬਚਦੀ। 2013 ਮਾਡਲ ਗੱਡੀ ਆ, ਫਸਟ ਓਨਰ ਗੱਡੀ ਆ, 84,000 ਚੱਲੀ ਹੋਈ ਆ ਤੇ 3,80,000 ਰੁਪਏ ਤੁਹਾਨੂੰ ਗੱਡੀ ਇਹ। ਦੇਖੋ ਗੱਡੀ ਨਵੀਂ ਨਕੋਰ, ਬਹੁਤ ਸੋਹਣੀ ਹਾਲਤ ਦੀ ਕਾਰ ਹੈ। ਡਿਜ਼ਾਇਰ ਸਾਡੇ ਕੋਲ ਦੇਖੋ ਸਾਰੀ, ਦੇਖੋ ਲਾਈਨ ਟੂ ਲਾਈਨ ਸਿੱਧੀ, ਮਤਲਬ ਪੂਰੀ ਓਰੀਜਨਲ ਪੇਂਟ ਦੀ ਗੱਡੀ ਆ, ਪੂਰੀ ਓਰੀਜਨਲ ਪੇਂਟ ਦੀ। 2011 ਮਾਡਲ ਗੱਡੀ, 2,20,000 ਰੁਪਏ ਦੀ ਗੱਡੀ ਤੁਹਾਨੂੰ ਇਹ ਦਵਾਂਗੇ। ਬਹੁਤ ਪਿਆਰੀ ਕਾਰ, ਮਤਲਬ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਗੱਡੀਆਂ, ਘਰੇਲੂ ਕਾਰਾਂ ਨੇ ਇਹ, ਜਿਹੜੀਆਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਯਾਰ ਇਹ ਬੰਦੇ ਨੇ ਓਰੀਜਨਲ ਕਿਵੇਂ ਰੱਖੀ ਹੈ, ਆਫੀਸਰ ਦੀ ਗੱਡੀ ਹੈ। ਹਾਂ, ਟੂਰ ਮਾਡਲ ਦੇ ਵਿੱਚ 2012 ਮਾਡਲ ਗੱਡੀ ਹੈ ਸਵਿਫਟ ਡਿਜ਼ਾਇਰ, 2 ਲੱਖ ਰੁਪਏ ਦੀ। ਦੇਖ ਲਓ ਜੇ ਸਾਡਾ ਕੋਈ ਭਰਾ ਲੈਣਾ ਚਾਹੁੰਦਾ, ਬਹੁਤ ਵਧੀਆ ਰੇਟ ਦੀ ਆ। ਇਹ ਆ ਗਈ ਜੀ ਨੋਵਾ। ਕੋਈ ਭਰਾ ਸਾਡਾ ਨੋਵਾ ਲੈਣਾ ਚਾਹੁੰਦਾ ਸਸਤੇ ਭਾਅ ਦੀ ਤਾਂ 2008 ਮਾਡਲ ਗੱਡੀ ਤੁਹਾਨੂੰ 2 ਲੱਖ ਰੁਪਏ ਦੀ ਗੱਡੀ ਹੈ। ਇਹਦੀ ਵੈਲਿਡਿਟੀ ਦੇਖਦੇ ਹਾਂ ਹੈਗੀ ਹੈ ਕਿ ਨਹੀਂ। ਵੈਲਿਡਿਟੀ ਇਹਦੀ ਹੈਗੀ ਆ 2028 ਤੱਕ ਵੈਲਿਡਿਟੀ ਹੈਗੀ ਆ ਗੱਡੀ ਦੀ। ਨੰਬਰ ਜਲੰਧਰ ਦਾ, ਲੈ ਜਾਓ, ਬਹੁਤ ਬਾਜ। ਵੈਗਨਾਰ 2012 ਮਾਡਲ ਗੱਡੀ ਵੈਗਨਾਰ 1,90,000 ਰੁਪਏ ਦੀ ਵਿਦ CNG। ਬਹੁਤ ਹੀ ਸੋਹਣੀ, ਇੰਜਨ ਉਂਜਨ ਦੀ ਪੂਰੀ ਟੌਪ ਦੀ ਕਾਰ ਹੈ। 8 ਮਾਡਲ ਅਲਟੋ ਆ ਗਈ ਜੀ ਇਹ, 1,25,000 ਰੁਪਏ ਦੀ LXI, ਬਹੁਤ ਸੋਹਣੀ ਕਾਰ ਆ। ਅਲਟੋ 2012 ਮਾਡਲ ਵਿਦ CNG ਹੈ ਇਹ, ਸੈਕੰਡ ਓਨਰ ਗੱਡੀ ਹੈ, 1,75,000 ਰੁਪਏ ਦੀ। ਇਹ ਮਤਲਬ ਲਗਭਗ 300 ਕਿਲੋਮੀਟਰ ਚੱਲ ਜਾਂਦੀ ਹੈ ਭਰਾ ਇੱਕ ਇੱਕ ਸਿਲੰਡਰ ਨਾਲ। ਇਹ ਆ ਗਈ ਜੀ 2012 ਮਾਡਲ ਸਵਿਫਟ VDI ਹੈ ਇਹ, 2,90,000 ਰੁਪਏ ਦੀ ਗੱਡੀ ਆ, PB 08 number ਦੀ ਗੱਡੀ ਆ। ਤੇ ਸਾਡਾ ਕੋਈ ਕੋਈ ਭਰਾ ਲੈਣਾ ਚਾਹੁੰਦਾ, ਅਲਾਏ ਵੀ ਪਏ ਨੇ। ਡਸਟਰ 2014 ਮਾਡਲ ਹੈ ਜੀ, ਲਗਭਗ ਆਲ ਓਰੀਜਨਲ ਪੇਂਟ 'ਚ ਹੀ ਆ, ਮਾੜੀ ਮੋਟੀ ਕੋਈ ਟੱਚਿੰਗ ਹੋਈ ਤਾਂ ਕੋਈ ਕਹਿ ਨਹੀਂ ਸਕਦੇ। 3.5 ਲੱਖ ਰੁਪਏ ਦੀ ਗੱਡੀ ਆ ਇਹ, ਅਲਾਏ ਕੰਪਨੀ ਦੇ ਪਏ ਹੋਏ ਨੇ, ਟਾਇਰ ਟੂਰ ਵਗੈਰਾ ਬਿਲਕੁਲ ਓਕੇ ਨੇ ਗੱਡੀ ਦੇ, ਬਹੁਤ ਵਧੀਆ ਕਾਰ ਆ। ਕੋਈ ਭਰਾ ਸਾਡਾ ਨਵੀਂ ਸ਼ੇਪ ਦੀ ਅਲਟੋ ਲੈਣਾ ਚਾਹੁੰਦਾ, 2,15,000 ਰੁਪਏ ਦੀ ਫਸਟ ਓਨਰ ਗੱਡੀ ਦੇ ਦਾਂਗੇ ਤੁਹਾਨੂੰ। ਬਹੁਤ ਵਧੀਆ ਗੱਡੀ ਆ, ਪੰਜਾਬ ਨੰਬਰ, ਫਸਟ ਓਨਰ ਗੱਡੀ। 14 ਮਾਡਲ ਡਿਜ਼ਾਇਰ ਦੇ ਦਾਂਗੇ ਤੁਹਾਨੂੰ 4 ਲੱਖ ਰੁਪਏ ਦੀ ਜੀ। ਬਹੁਤ ਵਧੀਆ ਕਾਰ ਹੈ, ਅਲਾਏ ਵਗੈਰਾ ਪਏ ਹੋਏ ਨੇ, ਮਤਲਬ ਪੂਰਾ ਖੜਾਵਾ ਖੜੂਵਾ ਨਵਾਂ ਗੱਡੀ ਦਾ। ਤੇ ਕੋਈ ਵੀ ਗੱਡੀ ਤੁਹਾਨੂੰ ਇਹਨਾਂ 'ਚੋਂ ਪਸੰਦ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਇਹ ਗੱਡੀ ਵਿਕ ਚੁੱਕੀ ਹੈ ਜੀ, 18 ਮਾਡਲ ਆਟੋਮੈਟਿਕ ਸਵਿਫਟ ਸੀਗੀ ਇਹ।
ਤੇ Swift Dzire 2015 model, LDI, third owner ਗੱਡੀ ਹੈ ਤੇ 3,20,000 ਰੁਪਏ ਦੀ ਗੱਡੀ ਤੁਹਾਨੂੰ ਇਹ ਪੰਜਾਬ ਨੰਬਰ ਦੇ ਦਾਂਗੇ। ਵਧੀਆ ਕਾਰ ਹੈ। ਆਹ ਗੱਡੀ ਦੇਖੋ ਤੁਸੀਂ, ਆਲਟੋ ਬਲੈਕ ਬਿਊਟੀ ਦੇ ਵਿੱਚ ਗੱਡੀ ਆ। ਓਨਰ ਇਹ ਫਸਟ ਹੀ ਆ ਨਾ? ਹਾਂ, ਓਨਰ ਫਸਟ, 2010 ਮਾਡਲ, 1,40,000 ਰੁਪਏ ਭਰਾ ਸਾਡਾ ਡਿਮਾਂਡ ਕਰਕੇ ਗਿਆ, ਸਵੇਰੇ ਖੜਾ ਕੇ ਗਿਆ ਸੀਗਾ। ਛੱਤ ਫੇਡ ਹੋਈ ਹੋਈ ਆ, ਬਾਕੀ ਗੱਡੀ ਸਾਰੀ ਓਕੇ ਆ। ਗੱਡੀ ਦੀ ਬਿਲਕੁਲ ਕੰਡੀਸ਼ਨ ਓਕੇ ਆ ਤੇ ਛੱਤ ਪੇਂਟ ਆ, ਇੱਕ ਫੈਂਡਰ ਸਾਰੀ ਗੱਡੀ ਚੋਂ ਪੇਂਟ ਆ, ਛੱਤ ਫੇਡ ਹੋਈ ਹੋਈ ਆ। ਇਹ ਆ ਗਈ ਜੀ 11 ਮਾਡਲ, ਫਸਟ ਓਨਰ, 76,000 ਕਿਲੋਮੀਟਰ ਚੱਲੀ ਸੀ। 2,15,000 ਰੁਪਏ ਦੀ ਸਵਿਫਟ ਤੁਹਾਨੂੰ ਪੈਟਰੋਲ ਦੇ ਵਿੱਚ ਮਿਲ ਜੂਗੀ, 2,15,000 ਰੁਪਏ ਦੀ। ਇਹ ਵੀ ਪੈਟਰੋਲ ਹੈਗੀ, 2011 ਮਾਡਲ ਆ ਇਹ, 2,20,000 ਰੁਪਏ ਦੀ ਤੁਹਾਨੂੰ ਮਿਲ ਜੂਗੀ। ਤੇ ਇਹ ਆ ਗਈ ਜੀ ਆਪਣੀ i20, 2010 model, 1,85,000 ਰੁਪਏ ਦੀ, ਵਿਦ CNG ਆ ਗੱਡੀ ਇਹ। ਬਹੁਤ ਸੋਹਣੀ ਕਾਰ ਹੈ। ਘੱਟ ਬਜਟ ਦੀ ਸਵਿਫਟ ਲੈਣਾ ਚਾਹੁੰਦੇ ਹੋ ਡੀਜ਼ਲ ਦੇ ਵਿੱਚ, ਤੁਹਾਨੂੰ 1,40,000 ਰੁਪਏ ਦੀ 2010 ਮਾਡਲ ਡੀਜ਼ਲ ਸਵਿਫਟ ਦੇ ਦਿਆਂਗੇ। ਨੰਬਰ ਪੰਜਾਬ ਆ, ਓਨਰ 5 ਆ ਪਰ। ਲਓ ਜੀ, ਸਿਆਜ਼ 2017 ਮਾਡਲ ਹੈ, ਬਹੁਤ ਸੋਹਣੀ ਗੱਡੀ ਹੈ ਤੇ 5 ਲੱਖ ਰੁਪਏ ਦੀ ਵਿਦ NOC ਤੁਹਾਨੂੰ ਦਵਾਂਗੇ ਇਹ ਗੱਡੀ। ਲਗਭਗ ਇਹਦੇ 4.5 ਲੱਖ ਰੁਪਏ ਦਾ ਤੁਹਾਨੂੰ ਲੋਨ ਵੀ ਕਰਾ ਦਾਂਗੇ। ਬਹੁਤ ਵਧੀਆ ਕਾਰ ਆ, 17 ਮਾਡਲ, ਫਸਟ ਓਨਰ ਗੱਡੀ, 1,21,000 ਚੱਲੀ, VDI optional model ਦੇ ਵਿੱਚ, ਜਿਹਦੇ ਵਿੱਚ ਆਟੋ ਕਲਾਈਮੇਟ AC ਆ ਗਿਆ, ਕੰਪਨੀ ਅਲਾਏ ਵੀ ਲਾ ਕੇ। ਮਾਈਕਰਾ ਆ ਗਈ ਜੀ, ਬਹੁਤ ਟੌਪ ਦੀ ਗੱਡੀ ਹੈ, ਸੈਕੰਡ ਓਨਰ, 2,30,000 ਰੁਪਏ ਦੀ ਮਾਈਕਰਾ ਤੁਹਾਨੂੰ ਦੇਵਾਂਗੇ। Company alloy wheel, back wiper, ਯਾਨੀ ਟੌਪ ਮਾਡਲ ਦੇ ਵਿੱਚ ਲਗਭਗ ਓਰੀਜਨਲ ਪੇਂਟ ਦੀ ਗੱਡੀ ਹੈ। ਹੁਣ ਆ ਜੀ ਆਪਾਂ ਇੱਧਰ, ਇਹ ਟਿਓਸ 2014 ਮਾਡਲ ਹੈ, ਓਨਰ ਸੈਕੰਡ ਹੈ, 1,40,000 ਚੱਲੀ ਹੋਈ ਆ, 3,50,000 ਰੁਪਏ ਦੀ ਗੱਡੀ ਤੁਹਾਨੂੰ ਇਹ ਅਸੀਂ ਦੇ ਦਿਆਂਗੇ। Brezza 2021 model, top model, VXI model, 2021 model, petrol ਦੇ ਵਿੱਚ LXI, 8,25,000 ਰੁਪਏ ਦੀ। ਸਿਰਫ ਚੱਲੀ ਹੋਈ ਆ ਇਹ, ਸਿਰਫ 23,000 ਕਿਲੋਮੀਟਰ ਚੱਲੀ ਹੋਈ ਆ, ਨਵੀਂ ਨਕੋਰ ਗੱਡੀ ਆ, ਅਲਾਏ ਪਏ ਹੋਏ ਨੇ। ਤੇ ਆ ਗਈ 14 ਮਾਡਲ ਆਲਟੋ K10, 2,30,000 ਰੁਪਏ ਦੀ ਤੁਹਾਨੂੰ ਇਹ ਗੱਡੀ, ਨੰਬਰ ਪੰਜਾਬ, ਬਹੁਤ ਸੋਹਣੀ ਕਾਰ ਆ, ਵਾਈਟ ਕਲਰ ਦੇ ਵਿੱਚ ਦੇ ਦਾਂਗੇ। 16 ਮਾਡਲ ਸਵਿਫਟ, 4.5 ਲੱਖ ਰੁਪਏ ਤੁਹਾਨੂੰ ਗੱਡੀ ਇਹ ਅਸੀਂ VDI ਦੇ ਦਾਂਗੇ। ਇੰਡੀਕਾ 2012 ਮਾਡਲ ਗੱਡੀ ਤੁਹਾਨੂੰ 1,10,000 ਰੁਪਏ ਦੀ ਤੁਹਾਨੂੰ ਇਹ ਦੇ ਦਾਂਗੇ, ਪੰਜਾਬ ਨੰਬਰ ਆ, ਵਧੀਆ ਕਾਰ ਆ। 2018 ਮਾਡਲ, ਵਾਹ ਜੀ ਵਾਹ, ਬਹੁਤ ਉੱਚਾ ਮਾਡਲ ਆ, 18 ਮਾਡਲ ਸਪੋਰਟਸ ਆਪਸ਼ਨਲ ਮਾਡਲ ਦੇ ਵਿੱਚ ਗੱਡੀ 4.5 ਲੱਖ ਰੁਪਏ ਦੀ, ਲਾਲ ਰੰਗ ਦੀ ਹੈ, ਜੇ ਰੰਗ ਦਾ ਕੋਈ ਇਤਰਾਜ਼ ਨਹੀਂ ਤਾਂ ਲੈ ਜਾਓ। ਇਕੋ ਸਪੋਰਟਸ, ਇਕੋ ਸਪੋਰਟਸ ਗੱਡੀ ਹੈ 3.5 ਦੀ, 3.5 ਦੀ ਇਕੋ ਸਪੋਰਟਸ, 2014 ਮਾਡਲ ਇਕੋ ਸਪੋਰਟਸ ਹੈਗੀ ਤੇ ਬਹੁਤ ਸਾਫ਼ ਗੱਡੀ ਆ, ਥੋੜੀ ਬਹੁਤੀ ਟੱਚਿੰਗ ਕਿਤੇ ਕਿਤੋਂ ਮਾੜੀ ਮੋਟੀ ਹੋ ਸਕਦੀ ਹੈ। 17 ਮਾਡਲ ਇਟਿਓਸ, ਓਨਰ ਸੈਕੰਡ, 4.5 ਲੱਖ ਰੁਪਏ ਤੁਹਾਨੂੰ ਇਹ PB 10 number ਦੀ, ਅਲਾਏ ਵਗੈਰਾ ਪਏ ਹੋਏ ਨੇ, ਬਹੁਤ ਸੋਹਣੀ ਕਾਰ ਹੈ, ਦੇ ਦਿਆਂਗੇ। 2012 ਮਾਡਲ ਰਿਟਸ, 2,30,000 ਰੁਪਏ ਦੀ, ਲਗਭਗ ਜੈਨੂਅਨ ਹੈ, ਦੋ ਤਿੰਨ ਪੀਸ ਪੇਂਟ ਮੰਨ ਕੇ ਚੱਲ ਪਿਓ, ਨੰਬਰ ਪੰਜਾਬ ਹੈ, ਓਨਰ ਸੈਕੰਡ। ਇਹ ਆ ਗਈ ਜੀ ਪੈਟਰੋਲ, ਸਾਡੇ ਭਰਾ ਬਹੁਤ ਮੰਗਦੇ ਨੇ ਪੈਟਰੋਲ ਵਾਲੀ ਸਵਿਫਟ, 23 ਮਾਡਲ ਗੱਡੀ ਤੁਹਾਨੂੰ ਦਵਾਂਗੇ ਇਹ 6.5 ਲੱਖ ਰੁਪਈਆ, 6,40,000 ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਾਂਗੇ। ਬਹੁਤ ਨਵੀਂ ਗੱਡੀ ਆ, ਚੱਲੀ 25,000 ਹੋਈ ਆ, ਅਲਾਏ ਪਏ ਹੋਏ। ਡਿਜ਼ਾਇਰ ZDI 14 model, ਨਵੀਂ ਨਕੋਰ ਗੱਡੀ ਆ, ਓਨਰ ਫਸਟ ਹੈ ਤੇ 4,35,000 ਰੁਪਏ ਦੀ ਗੱਡੀ ਤੁਹਾਨੂੰ ਇਹ ਅਸੀਂ ਦੇ ਦਾਂਗੇ। ZDI ਬਹੁਤ ਟੌਪ ਦੀ ਗੱਡੀ ਹੈ। ਆਲਟੋ ਖੜੀ ਹੈ ਜੀ K10, white colour ਦੇ ਵਿੱਚ ਹੈ ਤੇ 14 ਮਾਡਲ, 2.5 ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਨੰਬਰ ਪੰਜਾਬ ਦੇ ਦਾਂਗੇ। ਆਲਟੋ ਆ ਗਈ ਜੀ 2010 ਮਾਡਲ, 1,60,000 ਰੁਪਏ ਦੀ ਗੱਡੀ ਤੁਹਾਨੂੰ ਇਹ ਆਲਟੋ 2010 ਮਾਡਲ, ਅਲਾਏ ਪਏ ਹੋਏ ਨੇ, ਟਾਇਰ 80% ਨੇ, ਦੇ ਦਿਆਂਗੇ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬਰੀਜ਼ਾ। ਇਹ ਆ ਗਈ ਜੀ ਬਰੀਜ਼ਾ, 2019 ਮਾਡਲ ਬਰੀਜ਼ਾ ਤੁਹਾਨੂੰ ਦੇ ਦਿਆਂਗੇ, ਅਲਾਏ ਪਏ ਹੋਏ ਨੇ, ਬਹੁਤ ਸੋਹਣੀ ਗੱਡੀ ਆ। VDI optional model ਦੇ ਵਿੱਚ ਆ ਗੱਡੀ ਇਹ ਤੇ ਕੰਪਨੀ ਅਲਾਏ ਵੀਲ ਨੇ, 45,000 ਕਿਲੋਮੀਟਰ ਚੱਲੀ ਆ, ਪਹਿਲੇ ਨਾਂ ਗੱਡੀ ਆ, 7,75,000 ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਿਆਂਗੇ। ਤੇ ਆ ਆ ਗਈ ਜੀ Honda Amaze, ਬਹੁਤ ਸੋਹਣੀ ਗੱਡੀ, 2016 ਮਾਡਲ, ਵਧੀਆ ਕਾਰ ਪੂਰੀ ਟੌਪ ਦੀ, 2,60-65,000 ਦੀ ਦੇ ਦਾਂਗੇ CNG ਵਾਲੀ। ਤੇ ਆ ਆ ਗਈ ਜੀ ਅਲਟੋ K10 2010 model, 1,70,000 ਰੁਪਏ ਦੀ ਗੱਡੀ, ਫਸਟ ਓਨਰ ਗੱਡੀ ਆ। ਇਹ ਆ ਗਈ ਜੀ ਬਰੀਜ਼ਾ ZDI plus 17 model, 5,75,000 ਰੁਪਈਆ ਵੀਰ ਮੰਗਦਾਗਾ, ਫਸਟ ਓਨਰ ਗੱਡੀ ਆ, ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜੂ, ਬਹੁਤ ਜਾਇਜ਼ ਰੇਟ ਦੀ ਕਾਰ ਹੈ, ਲੈ ਜਾਓ। ਫੋਰਚੂਨਰ ਸਾਡੇ ਕੋਲ ਆਈ ਹੋਈ ਆ 10 ਲੱਖ ਰੁਪਏ ਦੀ, 15 ਮਾਡਲ, ਆਟੋਮੈਟਿਕ ਗੱਡੀ ਆ ਤੇ ਬਹੁਤ ਵਾਜਬ ਰੇਟ 'ਚ ਆ, ਲੈ ਜਾਓ। ਕੋਈ ਭਰਾ ਸਾਡਾ ਡੀਲਰ ਵੀ ਲੈਣਾ ਚਾਹੁੰਦਾ, ਵਧੀਆ ਗੱਡੀ। 11 ਮਾਡਲ, ਸੈਕੰਡ ਓਨਰ, 1,45,000 ਰੁਪਏ ਦੀ ਅਲਟੋ ਤੁਹਾਨੂੰ ਦੇ ਦਿਆਂਗੇ। 2018 ਮਾਡਲ, 3,75,000 ਰੁਪਏ ਦੀ ਗੱਡੀ ਤੁਹਾਨੂੰ ਅਸੀਂ ਇਹ ਦੇ ਦਿਆਂਗੇ। ਬਹੁਤ ਵਧੀਆ ਗੱਡੀ ਆ, ਦੋ ਪਾਵਰ ਵਿੰਡੋ ਵਾਲੀ ਆ। ਤੇ ਇਹ ਆ ਗਈ ਜੀ PB 11, 2012 model, petrol, third owner ਗੱਡੀ ਆ, 2,90,000 ਰੁਪਏ ਦੀ ਗੱਡੀ ਇਹ, 2,75,000 ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂਗੀ ਜੀ, ਜਾਇਜ਼ ਜਾਇਜ਼ ਰੇਟ ਆ ਜਿਹੜਾ। ਇਨੋਵਾ ਆ ਗਈ ਸਾਡੇ ਕੋਲ ਬਹੁਤ ਵਧੀਆ, 2015 ਮਾਡਲ ਗੱਡੀ ਆ, 6 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ, ਅਲਾਏ ਲੂਏ ਨਵੇਂ ਮਾਡਲ ਦੇ ਪਾਏ ਹੋਏ ਨੇ। ਫੋਰਡ ਫਿਐਸਟਾ, ਇਹ ਵੀ ਅਲੋਪ ਹੁੰਦੀਆਂ ਜਾਂਦੀਆਂ ਨੇ, 1,27,000 ਚੱਲੀ ਹੋਈ ਆ, ਸਿਰਫ 1.25 ਲੱਖ ਰੁਪਏ ਦੀ। ਬਹੁਤ ਸੋਹਣੀ ਗੱਡੀ ਆ, ਲੁੱਕ ਵਗੈਰਾ ਪੂਰੀ ਓਕੇ ਆ ਗੱਡੀ ਦੀ। ਇਹ ਸਟਾਕ ਆ, ਕੁਝ ਸਟਾਕ ਹੁਣ ਸ਼ਾਮ ਦੇ ਟਾਈਮ ਚਲਿਆ ਜਾਂਦਾਗਾ ਲਗਭਗ, ਮਤਲਬ ਇਸ ਤੋਂ ਬਾਅਦ ਸਾਡਾ ਡਰਾ ਦਾ ਟਾਈਮ ਹੋ ਰਿਹਾ ਹੈਗਾ। ਤੁਹਾਨੂੰ ਡਰਾ ਦੀਆਂ ਵੀ ਵੀਡੀਓ ਦਵਾਂਗੇ ਅਸੀਂ ਤੇ ਤੁਹਾਨੂੰ ਉਧਰ ਵੀ ਦਿਖਾਉਂਦੇ ਹਾਂ, ਸਾਡੇ ਉਧਰ ਜੋ ਡੀਲਸ ਵਗੈਰਾ ਚੱਲਦੀਆਂ ਨੇ, ਸਾਡੀ ਟੀਮ ਪੂਰੀ ਸ਼ਿੱਦਤ ਨਾਲ ਕੰਮ ਕਰਦੀ ਆ ਤੇ ਫਾਈਨਾਂਸ ਫੈਸਿਲਿਟੀ ਇਸ ਮੇਲੇ ਦੇ ਵਿੱਚ ਰਹਿੰਦੀ ਆ। ਅਗਲੇ ਮੇਲੇ ਦੀ ਡੇਟ ਹੈਗੀ ਹੈ ਜੀ 13 ਜੁਲਾਈ, ਜਰੂਰ ਪਹੁੰਚਿਓ ਅਮਰਗੜ੍ਹ ਵਿਖੇ। ਪੈਸੇ ਕਮਾਉਂਦੇ ਰਹੋ, ਵਧੀਆ ਵਧੀਆ ਨੋਟ ਕਮਾਓ, ਕੰਮ ਕਰੋ ਤੇ ਵਧੀਆ ਸੋਹਣੀਆਂ ਸੋਹਣੀਆਂ ਗੱਡੀਆਂ ਸਾਡੇ ਕੋਲ ਲੈ ਕੇ ਜਾਂਦੇ ਹੋ। ਗੱਡੀਆਂ ਲੈਣ ਤੇ ਵੇਚਣ ਲਈ ਜਰੂਰ ਪਹੁੰਚਿਆ ਕਰੋ ਕਾਰ ਮੇਲਾ ਅਮਰਗੜ੍ਹ ਵਿਖੇ। ਸਤਿ ਸ਼੍ਰੀ ਅਕਾਲ।